Phagwara ਤੋਂ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਲੁਧਿਆਣਾ ਦੇ ਰਹਿਣ ਵਾਲੇ ਇੱਕ ਨੌਜਵਾਨ ਵੱਲੋਂ ਆਪਣੀ ਮਾਤਾ ਤੇ ਉਸ ਦੇ ਨਾਲ ਕੁੱਟਮਾਰ ਕਰਨ ਤੇ ਉਸ ਕੋਲੋਂ ਜਬਰੀ ਘਰ ਦਾ ਸਾਰਾ ਕੰਮ ਕਰਵਾਉਣ ਤੋਂ ਦੁਖੀ ਹੋ ਕੇ ਆਪਣੇ ਘਰ ਲੁਧਿਆਣਾ ਤੋਂ ਆਪਣੇ ਕੁਝ ਕੱਪੜੇ ਲੈ ਕੇ ਘਰਦਿਆਂ ਨੂੰ ਬਿਨਾਂ ਦੱਸੇ ਟ੍ਰੇਨ ਦੇ ਵਿੱਚ ਸਵਾਰ ਹੋ ਕੇ ਅੰਮ੍ਰਿਤਸਰ ਜਾ ਰਿਹਾ ਸੀ, ਜਿਸ ਨੂੰ ਕਿ ਫਗਵਾੜਾ ਜੀਆਰਪੀ ਪੁਲਿਸ ਨੇ ਫਗਵਾੜਾ ਵਿਖੇ ਕਾਬੂ ਕਰਕੇ ਪੁੱਛਗਿੱਛ ਕੀਤੀ ਹੈ ਤਾਂ ਨੌਜਵਾਨ ਨੇ ਦੱਸਿਆ ਕਿ ਉਹ ਲੁਧਿਆਣਾ ਦਾ ਰਹਿਣ ਵਾਲਾ ਆਪਣੇ ਘਰੋਂ ਭੱਜ ਕੇ ਆਇਆ ਹੈ। ਜਦ ਪੁਲਿਸ ਅਧਿਕਾਰੀਆਂ ਨੇ ਉਸ ਨੂੰ ਘਰ ਤੋਂ ਭੱਜਣ ਦਾ ਕਾਰਨ ਪੁੱਛਿਆ ਤਾਂ ਉਸਨੇ ਬੇਹੱਦ ਹੈਰਾਨ ਕਰ ਦੇਣ ਵਾਲਾ ਇੱਕ ਕਾਰਨ ਦੱਸਿਆ ਕਿ ਉਸ ਦੀ ਮਾਤਾ ਉਸ ਦੀ ਕੁੱਟਮਾਰ ਕਰਦੇ ਨੇ ਤੇ ਉਸ ਦੇ ਪਾਸੋਂ ਘਰ ਦਾ ਕੰਮ ਕਰਵਾਇਆ ਜਾਂਦਾ ਹੈ, ਜਿਸ ਤੋਂ ਪਰੇਸ਼ਾਨ ਹੋ ਕੇ ਉਸਨੇ ਅਜਿਹਾ ਕਦਮ ਚੁੱਕਿਆ। ਉਧਰ ਪੁਲਿਸ ਅਧਿਕਾਰੀਆਂ ਨੇ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਫਗਵਾੜਾ ਬੁਲਾ ਕੇ ਉਕਤ ਨੌਜਵਾਨ ਨੂੰ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ ਹੈ। ਇਸ ਸਾਰੇ ਮਾਮਲੇ ਸੰਬੰਧੀ ਘਰੋਂ ਭੱਜ ਕੇ ਆਏ ਨੌਜਵਾਨ ਦੇ ਨਾਲ ਜਦ ਗੱਲਬਾਤ ਕੀਤੀ ਗਈ ਹੈ ਤਾਂ ਉਸ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਯੋਗੇਸ਼।
ਜੋਗੇਸ਼, ਕਿੱਥੇ ਦਾ ਰਹਿਣ ਵਾਲਾ ਵਾ?
ਲੁਧਿਆਣੇ।
ਲੁਧਿਆਣੇ ਦਾ। ਕੀ ਮਾਮਲਾ ਕੀ ਹੈ ਜਿਹੜਾ ਤੂੰ ਇੱਥੇ ਆਇਆ ਅੱਜ ਫਗਵਾੜੇ ਦੇ ਵਿੱਚ?
ਮੈਂ ਅੰਮ੍ਰਿਤਸਰ ਚੱਲੇ ਸੀ।
ਹੈਂ?
ਅੰਮ੍ਰਿਤਸਰ।
ਅੰਮ੍ਰਿਤਸਰ ਚੱਲਾ ਸੀ? ਕਿਉਂ?
ਅੰਮ੍ਰਿਤਸਰ ਚੱਲਾ? ਕੱਲ੍ਹ ਹੀ ਚੱਲਾ ਸੀ ਅੰਮ੍ਰਿਤਸਰ?
ਮੱਥਾ ਟੇਕਣ ਉੱਧਰ ਰਹਿ।
ਇੱਕ ਮਿੰਟ ਜੀ, ਇੱਕ ਮਿੰਟ ਮੈਡਮ।
ਹਾਂਜੀ, ਅੰਮ੍ਰਿਤਸਰ ਕੱਲ੍ਹ ਹੀ ਚੱਲਾ ਸੀ ਅੱਜ ਮੱਥਾ ਟੇਕਣ ਲਈ, ਤੇ ਘਰਦਿਆਂ ਨੂੰ ਦੱਸ ਕੇ ਆਇਆ?
ਮੱਥਾ ਟੇਕਣ ਇੱਧਰ।
ਹਾਂ, ਉੱਦਾਂ ਹੀ
ਹਾਂ।
ਘਰੋਂ ਲੜ ਕੇ ਆਇਆ?
ਆ ਗਿਆ।
ਲੜ ਕੇ ਆਇਆ ਘਰੋਂ? ਕਿਉਂ?
ਲੜਿਆ ਕਿਉਂ?
ਉਹ ਮੰਮੀ ਨਾਲ।
ਮੰਮੀ ਨਾਲ ਕੱਲ੍ਹ ਹੀ ਲੜਿਆ? ਕੱਲ੍ਹ ਹੀ ਲੜਿਆ ਮੰਮੀ ਨਾਲ? ਕੁੱਟਿਆ ਮੰਮੀ ਨੇ ਤੈਨੂੰ?
ਮੰਮੀ ਕੰਮ ਕਰਾਉਂਦੀ ਰਹਿੰਦੀ।
ਕੀ ਕੰਮ ਕਰਾਉਂਦੀ ਮੰਮੀ ਤੇਰੇ ਕੋਲ?
ਉਹ ਝਾੜੂ ਪੋਚਾ ਸਾਰਾ।
ਝਾੜੂ ਪੋਚਾ? ਤੇ ਝਾੜੂ ਪੋਚਾ ਘਰ ਦਾ ਕੰਮ ਤਾਂ ਕਰਨਾ ਹੀ ਵਾ।
ਉਹ ਇਕੱਲੇ ਇਕੱਲਾ ਕਿੱਦਾਂ ਕਰ ਲਾ?
ਹੈਂ?
ਸਾਰਾ ਕੁਝ ਮੈਂ ਹੀ ਕਰਦਾ ਇਕੱਲੇ ਹੀ। ਛੋਟੇ ਭਰਾ, ਦੋ ਭੈਣਾਂ ਦੋ ਭਰਾ।
ਕਿੰਨੇ ਤੁਸੀਂ ਭੈਣ ਭਰਾ ਵਾਂ? ਦੋ ਭੈਣਾਂ ਤੇ ਦੋ ਭਰਾ। ਤੇਰੇ ਪਾਪਾ ਜੀ ਦਾ ਨਾਂ ਕੀ ਆ?
ਤੂੰ ਪੜ੍ਹਦਾ ਨਹੀਂ?
ਵਿਨੋਦ।
ਹੈਂ?
ਵਿਨੋਦ।
ਤੇ ਡੈਡੀ ਤੇ ਆਪਣਾ ਮੰਮੀ ਦਾ ਤੇਰੀ ਦਾ ਨਾਂ ਕੀ ਆ?
ਰਾਧਾ ਰਾਣੀ।
ਰਾਧਾ।
ਤੇ ਤੂੰ ਪੜ੍ਹਦਾ ਨਹੀਂ ਸਕੂਲੇ?
ਕਿ
ਤੇ ਭੈਣਾਂ ਪੜ੍ਹਦੀਆਂ?
ਉਹ ਜੋਬ ਕਰਦੀ ਹੈ ਇੱਕ ਦੀਦੀ।
ਦੋਨੇ ਹੀ?
ਹਾਂ।
ਤੇ ਤੁਸੀਂ ਦੋਨੇ ਭਰਾ ਕੀ, ਤੁਹਾਡਾ ਵੱਡਾ ਭਰਾ ਵਾ ਕਿ ਤੂੰ ਛੋਟਾ ਵਾ?
ਵੱਡੀ ਭੈਣ ਹੈ ਔਰ ਮੈਂ ਛੋਟਾ ਛੋਟਾ।
ਨਹੀਂ, ਤੇਰੇ ਤੋਂ ਵੱਡਾ, ਤੂੰ ਸਾਰਿਆਂ ਨਾਲੋਂ ਛੋਟਾ?
ਮੈਂ ਤੀਜੇ ਨੰਬਰ 'ਤੇ।
ਤੀਜੇ ਨੰਬਰ 'ਤੇ। ਤੇ ਫਿਰ ਅੱਜ ਇੱਦਾਂ ਦਾ ਕਿਉਂ ਕਦਮ ਉਠਾ ਲਿਆ ਜਿਹੜਾ ਤੈਨੂੰ ਹੂੰ ਇੱਥੇ ਕਿਉਂ ਆਇਆ ਫਗਵਾੜੇ?
ਮੈਂ ਅੰਮ੍ਰਿਤਸਰ ਚੱਲਿਆ ਸੀ।
ਅੰਮ੍ਰਿਤਸਰ ਮੱਥਾ ਟੇਕਣ ਚੱਲਾ ਸੀ? ਨਾਲੇ ਕਹਿੰਦਾ ਲੜ ਕੇ ਆਇਆ ਮੈਂ ਘਰੋਂ।
ਹਾਂ, ਲੜ ਕੇ ਆਇਆ, ਮੈਂ ਭੱਜਿਆ ਸੀ ਘਰੋਂ।
ਹੂੰ ਕਿਹੜੀ ਟ੍ਰੇਨ 'ਚ ਆਇਆ ਸੀਗਾ?
ਹੁਣ ਪਤਾ ਨਹੀਂ, ਇੱਕ ਵੀਰੇ ਨੇ।
ਕਿੰਨੇ ਵਜੇ ਚੱਲਿਆ ਸੀ ਉਹ?
ਉਹ ਮਾਂ ਚੱਲੇ ਸੀ ਪੰਜ ਛੇ ਵਜੇ।
ਪੰਜ ਛੇ ਵਜੇ।
ਟਾਈਮ ਨਹੀਂ ਦੇਖਿਆ ਮੈਂ।
ਅੱਛਾ, ਹਾਂ। ਤੇ ਆਹ ਸਮਾਨ ਨਾਲ ਲੈ ਕੇ ਆਇਆ ਕੱਪੜੇ?
ਮੁੜ ਕੇ ਉੱਥੇ ਵਾਪਸ ਘਰ ਨਹੀਂ ਆਉਣਾ ਸੀ?
ਕਿਉਂ ਕੱਲ੍ਹ ਨਹੀਂ ਆਉਣਾ ਘਰ? ਘਰ ਕੱਲ੍ਹ ਨਹੀਂ ਆਉਣਾ ਸੀ?
ਉਹ ਮਾਰ ਮਾਰ।
ਮਾਰਦੇ ਆ ਤੈਨੂੰ? ਹੂੰ ਮੰਮੀ ਮਾਰਦੀ ਕਿ ਪਾਪਾ ਮਾਰਦਾ ਤੇਰਾ?
ਅੱਛਾ, ਤੈਨੂੰ ਮਾਰਦੇ ਵੀ ਆ?
ਮੰਮੀ।
ਮੰਮੀ ਮਾਰਦੀ ਹੈ।
ਡੈਡੀ ਨੂੰ ਬੋਲ ਕੇ ਜਾਣ ਕੇ ਮੈਨੂੰ ਮਾਰ ਪਿਆਂਦੀ, ਮਾਰ ਕੁਟਾਉਂਦੀ ਹੈ।
ਨਾ
ਡੈਡੀ ਡੈਡੀ ਨੂੰ ਕਹਿ ਕੇ ਇਹਨੂੰ ਕੁੱਟ, ਇਹ ਕੰਮ ਕਰਾ ਇਹਨੂੰ।
ਡੈਡੀ ਨੂੰ ਕਹਿ ਕੇ, ਡੈਡੀ ਵੀ ਕੁੱਟਦਾ ਤੇਰਾ? ਹਾਂ। ਅੱਛਾ।
ਫਿਰ ਡੈਡੀ ਤੈਨੂੰ ਕੁੱਟਦਾ?
ਕਲੇਸ਼ ਕਰਦੀ ਹੈ ਮੰਮੀ ਨਾਲ।
ਡੈਡੀ ਕੁੱਟਦਾ ਕਿ ਮੰਮੀ ਕੁੱਟਦੀ ਤੈਨੂੰ?
ਮੰਮੀ ਕੁੱਟਦੀ ਹੈ।
ਤੇ ਡੈਡੀ ਕੁੱਟਦਾ?
ਫਿਰ ਗੁੱਸਾ ਆਉਂਦਾ ਡੈਡੀ ਨੂੰ, ਸਮਝਾਉਂਦੇ ਮੈਨੂੰ ਇੱਦਾਂ।
ਹਾਂ, ਫਿਰ ਡੈਡੀ ਵੀ, ਡੈਡੀ ਨੇ ਤਾਂ ਨਹੀਂ ਕੁੱਟਿਆ ਤੈਨੂੰ ਕਦੀ? ਮਾਮਲਾ ਕੀ ਹੈ ਜਿਹੜਾ ਇੱਕ ਬੱਚਾ ਅੱਜ?
ਹਾਂ, ਮਾਮਲਾ ਮੈਂ ਐਸਆਈ ਜੋਤ ਸਿੰਘ, ਚੌਂਕੀ ਇੰਚਾਰਜ ਫਗਵਾੜਾ। ਤਕਰੀਬਨ ਸਵਾ ਕੁ ਪੰਜ ਵਜੇ ਸਾਨੂੰ ਮੈਸੇਜ ਆਇਆ ਇੱਕ ਸੌ ਉਨਤਾਲੀ ਤੋਂ ਵੀ ਏ ਟੂ ਦੇ ਵਿੱਚ ਜਿਹੜਾ ਏਸੀ ਕੰਪਾਰਟਮੈਂਟ ਦੇ ਵਿੱਚ ਇੱਕ ਬੱਚਾ ਜੁਗੇਸ਼ ਨਾਂ ਦਾ ਬੱਚਾ ਜਿਹੜਾ ਅਸੀਂ ਰਿਕਵਰ ਕੀਤਾ। ਜਦੋਂ ਪੁੱਛਿਆ ਇਹਨੂੰ ਵੀ ਕੀ ਗੱਲ ਹੈ, ਤਾਂ ਇਹਨੇ ਦੱਸਿਆ ਵੀ ਮੇਰੀ ਮਦਰ ਜਿਹੜੀ ਆ ਮੈਨੂੰ ਕੁੱਟਦੀ ਮਾਰਦੀ ਹੈ, ਠੀਕ ਹੈ ਨਾ, ਮੈਂ ਉਸ ਤੋਂ ਤੰਗ ਆ ਕੇ ਮੈਂ ਆਪਣਾ ਅ, ਲੁਧਿਆਣੇ ਤੋਂ ਮੈਂ ਆ ਗਿਆ ਅਤੇ ਮੈਂ ਕਹਿੰਦਾ ਵੀ ਮੱਥਾ ਟੇਕਣ ਜਾਣਾ ਦਰਬਾਰ ਸਾਹਿਬ, ਵੀ ਉੱਧਰ ਹੀ ਕਿਤੇ ਕੰਮ ਲੱਭਾਂਗਾ। ਜਦੋਂ ਸਾਨੂੰ ਤਾਂ ਇਹ ਦੇਖਣ ਨੂੰ ਇਹ ਲੱਗਦਾ ਸੀ ਵੀ ਇਹਦੀ ਉਮਰ ਬਾਰਾਂ ਤੇਰਾਂ ਸਾਲ ਦੀ ਆ, ਪਰ ਜਦੋਂ ਇਹਨੂੰ ਪੁੱਛਿਆ ਤਾਂ ਇਹਦੀ ਉਮਰ ਜਿਹੜੀ ਆ ਉਹ ਅਠਾਰਾਂ ਉੱਨੀ ਸਾਲ ਦੀ ਦੱਸ ਰਿਹਾ ਹੈ ਆਪਣੇ ਆਪ, ਠੀਕ ਹੈ ਨਾ। ਅਤੇ ਬਾਕੀ ਇਹਨਾਂ ਦੇ ਮਦਰ ਅਤੇ ਇਹਦੀ ਸਿਸਟਰ ਨੂੰ ਫੋਨ ਕੀਤਾ, ਉਹ ਆ ਰਹੇ ਨੇ, ਜਦੋਂ ਵੀ ਆਉਂਦੇ ਆ ਆਪਾਂ ਉਹਨਾਂ ਦੇ ਹੈਂਡਓਵਰ ਕਰ ਦਾਂਗੇ, ਠੀਕ ਹੈ ਨਾ। ਅਤੇ
ਤੇ ਸਰ ਕਾਰਨ, ਮੇਨ ਕਾਰਨ ਕੀ ਹੈ ਜਿਹੜਾ ਇਹ ਘਰੋਂ?
ਮੇਨ ਕਾਰਨ ਅੱਜ ਕੱਲ੍ਹ ਬੱਚਿਆਂ ਦਾ ਮੇਨ ਪ੍ਰੋਬਲਮ ਇਹ ਹੈ ਵੀ ਬੱਚਿਆਂ ਦੇ ਜਿਹੜੇ ਬ- ਮਾਂ ਬਾਪ ਨੇ ਉਹ ਬੱਚਿਆਂ ਨੂੰ ਮਾੜਾ ਮੋਟਾ ਤਾਂ ਕਹਿਣਾ ਹੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਉਹ ਨਹੀਂ ਸੁਣਦੇ ਅਤੇ ਇਸ ਇਹੀ ਕਾਰਨ ਹੈ, ਇੱਕ ਹੋਰ ਤਾਂ ਕੋਈ ਕਾਰਨ ਨਹੀਂ ਹੈਗਾ। ਜਾਂ ਅੱਜ ਹਾਂ, ਬੱਚੇ ਨੂੰ ਸਪੁਰਦ ਕਰਾਂਗੇ, ਉਹਨਾਂ ਦੇ ਮਾਂ ਬਾਪ ਉਹਦੇ ਪੇਰੈਂਟਸ ਬੁਲਾਏ ਨੇ, ਜਦੋਂ ਵੀ ਆਉਂਦੇ ਆ ਫਿਰ ਉਹਨਾਂ ਨੂੰ ਦੇਖ ਕੇ ਤੁਹਾਡੇ ਸਾਹਮਣੇ।
ਹੁਣ ਸਪੁਰਦ ਵਗੈਰਾ ਕਰ ਰਹੇ ਆ ਜੀ ਬੱਚੇ ਪੇਰੈਂਟਸ? ਕੋਈ ਬੱਚੇ ਦੇ ਮਾਂ ਪਿਓ ਦਾ ਨਾਮ ਵਗੈਰਾ ਹੈ ਕੁਛ ਸਾਹਮਣੇ ਆਇਆ?
ਹਾਂ, ਉਹਦੇ ਬਾਪ ਦਾ ਨਾਮ ਵਿਨੋਦ ਕੁਮਾਰ ਆ ਜੀ, ਉੱਚਾ ਟਿੱਬਾ ਰਾਮਗੰਜ ਲੁਧਿਆਣੇ ਦਾ ਰਹਿਣ ਵਾਲਾ ਹੈ, ਠੀਕ ਹੈ ਨਾ। ਇਹਦੀ ਸਿਸਟਰ ਨਾਲ ਵੀ ਗੱਲ ਹੋਈ ਆ ਅਤੇ ਇਹਦੀ ਮਦਰ ਨਾਲ ਵੀ ਗੱਲ ਹੋਈ ਆ। ਉਹ
ਸਰ ਕੁਛ ਪਤਾ ਚੱਲਿਆ ਕਿ ਕਿੰਨੇ ਭੈਣ ਭਰਾ ਵਾ ਇਹ ਟੋਟਲ?
ਅਹ ਨਹੀਂ, ਇੰਨਾ ਤਾਂ ਨਹੀਂ ਅਜੇ ਪਤਾ ਲੱਗਿਆ। ਉਹਨਾਂ ਦੇ ਉਹਨਾਂ ਦੇ ਇਹ ਦੋ ਅਹ, ਕਿੰਨੇ ਭ- ਦੋ ਇਹ ਕਹਿੰਦਾ ਵੀ ਦੋ ਭਰਾ ਨੇ ਅਤੇ ਇੱਕ ਛੋਟਾ ਇੱਕ ਇਹ ਹੈ।
ਹਾਂਜੀ।
ਇਹ ਥੋੜ੍ਹਾ ਜਿਹਾ ਹੈਂਡੀਕੈਪਟ ਹੈ, ਪੜ੍ਹਨ ਪੁੜ੍ਹਨ 'ਚ ਵੀ ਨਹੀਂ ਜਾਂਦਾ, ਪੜ੍ਹਦਾ ਪੁੜ੍ਹਦਾ ਵੀ ਹੈ ਨਹੀਂ ਇਹ।
ਤੇ ਸਰ ਕੋਈ ਕਾਰਨ ਦੱਸਿਆ ਹੋਊ ਘਰੋਂ ਕਿਉਂ ਭੱਜਿਆ ਜੀ?
ਕਾਰਨ ਤਾਂ ਦੇਖੋ ਜੀ, ਕਾਰਨ ਤਾਂ ਇਹੀ ਕਹਿ ਰਿਹਾ ਹੈ ਵੀ ਮੈਨੂੰ ਜਿਹੜਾ ਜਿਹੜਾ ਛੋਟਾ ਬ੍ਰਦਰ ਆ ਮੇਰਾ ਸਕੂਲ 'ਚ ਪੜ੍ਹਦਾ ਹੈ ਅਤੇ ਮੈਨੂੰ ਮਦਰ ਵੀ ਮੈਂ ਸਕੂਲ ਨਹੀਂ ਪੜ੍ਹਦਾ ਅਤੇ ਮੇਰੀ ਮਦਰ ਜਿਹੜੀ ਆ ਮੈਨੂੰ ਕੰਮਕਾਰ ਦੇ ਵਿੱਚ ਲਾਈ ਰੱਖਦੀ ਹੈ, ਕਦੇ ਭਾਂਡੇ ਮਾਂਜ ਲਾ, ਕਦੇ ਪੋਚਾ ਲਾ ਲਾ, ਕਦੇ ਝਾੜੂ ਲਾ ਲਾ, ਕਦੇ ਕੁਛ ਕਰ ਲਾ। ਅਤੇ ਉਹ ਤੋਂ ਬਾਅਦ ਫਿਰ ਵੀ ਮਾੜਾ ਮੋਟਾ ਘੂਰਦੇ ਘੱਪਦੇ ਆ ਅਤੇ ਇਸ ਕਰਕੇ ਉਹਦੇ ਤੋਂ ਦੁਖੀ ਹੋ ਕੇ ਕਹਿ ਰਿਹਾ ਵੀ ਮੈਂ ਭੱਜਿਆ ਘਰੋਂ। ਅਤੇ ਬਾਕੀ ਦੇਖਦੇ ਹਾਂ ਆਪਾਂ ਉਹਨਾਂ ਦੇ ਆਏ ਅਤੇ ਉਹਨਾਂ ਦੀ ਸਟੇਟਮੈਂਟ ਲਵਾਂਗੇ, ਦੇਖਦੇ ਹਾਂ ਉਹ ਕੀ ਕਹਿੰਦੇ ਨੇ, ਉਹਨਾਂ ਦੇ ਕੀ ਵਿਊ ਨੇ।
ਸਰ ਉਹ ਇਤਲਾਹ ਵਗੈਰਾ ਦਿੱਤੀ ਹੈ ਉਹਨਾਂ ਨੂੰ?
ਹਾਂ, ਉਹਨਾਂ ਨੂੰ ਫੋਨ ਕਰਤਾ, ਉਹਦੀ ਸਿਸਟਰ ਨੂੰ ਅਤੇ ਉਹਦੀ ਮਦਰ ਦਾ ਫੋਨ ਆਇਆ ਸੀ ਮੇਰੇ ਕੋਲ ਵੀ ਅਸੀਂ ਚੱਲ ਪਏ ਹਾਂ ਅਤੇ ਵੀ ਅਸੀਂ ਜਲਦੀ ਤੁਹਾਡੇ ਕੋਲ ਪਹੁੰਚ ਰਹੇ ਹਾਂ, ਠੀਕ ਹੈ ਨਾ। ਉਹ ਆ ਜਾਂਦੇ ਆ ਜਦੋਂ ਵੀ ਆਉਂਦੇ ਆ ਅਤੇ ਆਪਾਂ ਉਹਨਾਂ ਨੂੰ ਰਿਕਵਰ ਕਰਾ ਦਾਂਗੇ ਕੋਈ ਨਾ।